ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ। ਆ ਇੰਨੇ ਭਰੇ ਆ ਜੀ, ਜੋ ਵੀ ਹੈ ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ।
ਧਿਆਨ ਰੱਖਿਓ ਥੋੜ੍ਹਾ ਪਾਣੀ ਪੂਣੀ ਦਾ।
ਹਾਂਜੀ ਹਾਂ।
ਪਾਣੀ ਕੋਲ ਨਾ ਜਾਏਗਾ, ਚੰਗਾ।
ਹਾਂਜੀ। ਕਮਰਾ ਜਾਣੀ ਕਿ ਤੇ ਇਹ ਪੜ੍ਹਦਾ ਵੀ ਆ, ਜਾਣੀ ਕਿ 11th ਚ ਪੜ੍ਹ ਰਿਹਾ। ਅੱਛਾ। ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਨਾ ਆਇਆ ਜੀ ਮੁੰਡਾ। ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈ। ਆ ਕੁੱਤਾ ਤੇਰੇ ਨਾਲ ਆਉਂਦਾ ਰੋਜ਼?
ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ, ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ ਕੁੱਤਾ? ਆੜੀ ਹੈ ਤੇਰਾ। ਕੀ ਨਾਮ ਹੈ ਤੇਰਾ?
ਕਰਮਜੋਤ ਸਿੰਘ ਜੀ। ਕਰਮ ਧੁੱਲੇ ਵਾਲੇ ਦਾ ਮੁੰਡਾ ਇਹ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ। ਤੇ ਸਾਡਾ ਇਹ ਹੈ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ। ਇਹਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।